ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵੀਡੀਓ ਵੇਖਣ ਵਾਲਿਆਂ ਨੂੰ, ਵੀਰਾਂ ਨੂੰ। ਅੱਜ ਜੋ ਵੀਡੀਓ ਤਿਆਰ ਕਰ ਰਹੇ ਹਾਂ, ਇਹਦੇ ਨਾਲ ਸਾਡੀਆਂ ਬਚਪਨ ਦੀਆਂ ਯਾਦਾਂ ਜੁੜੀਆਂ ਹੋਈਆਂ ਅਤੇ ਬਹੁਤ ਪੁਰਾਣਾ ਇਤਿਹਾਸ ਵੀ ਹੈ ਇਸਦਾ। ਇਹਨੂੰ ਪੜਾਅ ਕਹਿੰਦੇ ਹੁੰਦੇ ਸੀਗੇ ਜੀ, ਪੜਾਅ, ਪੜਾਅ ਵਾਲਾ ਛੱਪੜ ਕਹਿ ਲਓ। ਅਤੇ ਇਹ ਜਿਹੜਾ ਹਜੇ ਵੀ ਬਰਕਰਾਰ ਹੈ, ਪਰ ਅਲੋਪ ਹੁੰਦਾ ਜਾ ਰਿਹਾ। ਪਹਿਲਾਂ ਬਿਲਡਿੰਗ ਨਹੀਂ ਸੀ ਹੁੰਦੀ, ਹੁਣ ਇਹ ਬਿਲਡਿੰਗ ਵਗੈਰਾ ਇੱਧਰ ਤਿਆਰ ਹੋ ਗਈ ਹੈ। ਇਹ ਕਿਉਂ ਦਿਖਾਇਆ ਜਾ ਰਿਹਾ? ਇੱਧਰ ਬਿਜਲੀ ਘਰ ਪਹਿਲਾਂ ਨਹੀਂ ਸੀ ਹੁੰਦਾ, ਹੁਣ ਬਿਜਲੀ ਘਰ ਆ ਗਿਆ। ਅਤੇ ਇੱਥੋਂ ਨਾ ਸਾਰਾ ਪਿੰਡ ਇਸ ਛੱਪੜ 'ਚੋਂ, ਹੁਣ ਤਾਂ ਚਲੋ ਗਰਮੀਆਂ ਦਾ ਮੌਸਮ ਹੈ, ਜਦੋਂ ਬਾਰਿਸ਼ ਹੋ ਜਾਂਦੀ ਹੈ ਤਾਂ ਪੂਰਾ ਭਰ ਜਾਂਦਾ। ਅਤੇ ਆਹ ਕੁਛ ਕੁ ਨਿਸ਼ਾਨੀਆਂ ਰਹਿ ਗਈਆਂ ਇੱਧਰਲੇ ਪਾਸੇ। ਪਹਿਲਾਂ ਇਹ ਕਰੇਨਾਂ ਕਰੂਨਾਂ ਤਾਂ ਹੁੰਦੀਆਂ ਨਹੀਂ ਸੀ, ਇਹ ਕਹੀਆਂ ਕੁਹੀਆਂ ਨਾਲ ਹੀ ਬਣਾਇਆ ਸ਼ੇਰ ਸ਼ਾਹ ਸੂਰੀ ਦੇ ਟਾਈਮ ਦਾ। ਅਠਾਰਾਂ ਸੌ ਈਸਵੀ ਦੇ ਲਗਭਗ ਬਜ਼ੁਰਗਾਂ ਤੋਂ ਪੁੱਛਿਆ ਸੀਗਾ ਵੀ ਅਠਾਰਾਂ ਸੌ ਈਸਵੀ ਤੋਂ ਪਹਿਲਾਂ ਇਹ ਇਹ ਆਪਣਾ ਅਠਾਰਾਂ ਸੌ ਈਸਵੀ ਦੇ ਕਰੀਬ ਇਹ ਤਿਆਰ ਹੋਇਆ ਹੋਊਗਾ। ਫੌਜਾਂ ਦਾ ਇੱਥੇ ਪੜਾਅ ਹੁੰਦਾ ਸੀ। ਪਹਿਲਾਂ ਵਾਲੀ ਵੀਡੀਓ ਦੇ ਵਿੱਚ ਹੀ ਮੈਂ ਦੱਸ ਚੁੱਕਿਆ ਕਿ ਇੱਕ ਛੱਪੜ ਹੀ ਰਹਿ ਗਿਆ ਬਸ, ਹੋਰ ਉਹ ਨਿਸ਼ਾਨੀ ਤਾਂ ਕੋਈ ਨਹੀਂ। ਅਤੇ ਇੱਧਰਲੇ ਪਾਸੇ ਵੀ ਬਹੁਤ ਵੱਡੇ ਵੱਡੇ ਹੁੰਦੇ ਸੀ, ਟਿੱਬੇ ਹੁੰਦੇ ਸੀਗੇ, ਯਾਨੀ ਕਿ ਜਿਵੇਂ ਆਹ ਟਿੱਬਾ ਇੱਕ ਰਹਿ ਗਿਆ ਇੱਧਰਲੇ ਪਾਸੇ, ਜਿਵੇਂ ਆਹ ਰਹਿ ਗਿਆ ਨਾ, ਇਸ ਚਾਰੇ ਪਾਸੇ ਹੁੰਦੇ ਸੀ, ਇੱਧਰਲੇ ਪਾਸੇ ਵੀ ਹੁੰਦੇ ਸੀ ਅਤੇ ਇੱਧਰਲੇ ਪਾਸੇ ਇੱਧਰਲੇ ਪਾਸੇ ਨਹੀਂ ਸੀ ਹੁੰਦੇ, ਅਤੇ ਇਸ ਪਾਸੇ ਹੁੰਦੇ ਸੀਗੇ ਜਿਹੜੇ ਅਸੀਂ ਵੇਖੇ ਅੱਜ ਤੋਂ ਪੰਜਾਹ ਕੁ ਸਾਲ ਪਹਿਲਾਂ। ਹੁਣ ਤਾਂ ਪਲੇਨ ਹੋ ਗਿਆ ਇੱਥੇ, ਤਾਂ ਕੁਛ ਕੁ ਇਹ ਰਹਿ ਗਿਆ, ਕਿਉਂਕਿ ਪਹਿਲਾਂ ਸਾਰਾ ਪਿੰਡ ਜਿਹੜਾ ਨਾ ਇਹ ਕੱਚਾ ਹੁੰਦਾ ਸੀਗਾ, ਅੱਜ ਤੋਂ ਪੰਜਾਹ ਕੁ ਸਾਲ ਪਹਿਲਾਂ ਦੀ ਗੱਲ ਹੈ। ਅਤੇ ਇਸ ਪਾਸੇ ਆਹ ਕਿਨਾਰਾ ਥੋੜ੍ਹਾ ਜਿਹਾ ਨੇੜੇ ਆ ਗਿਆ ਕਹਿ ਸਕਦੇ ਹਾਂ। ਇਹ ਇੱਕ ਮਿੰਟ, ਆਹ ਕਿਨਾਰਾ ਦਿਖਾਉਣਾ ਮੈਂ ਤੁਹਾਨੂੰ। ਇੱਧਰਲੇ ਪਾਸੇ, ਇਸ ਕਿਨਾਰੇ ਵਾਲੇ ਪਾਸੇ, ਜਾਣੀ ਕਿ ਡਰੋਲੀ ਵਾਲੇ ਪਾਸੇ, ਆਹ ਜਿਹੜਾ ਡਰੋਲੀ ਵਾਲਾ ਪਾਸਾ ਇੱਧਰ, ਹਾਂ ਆਹ ਜਿਹੜਾ ਹੈਗਾ ਇੱਧਰ ਕਿੱਕਰਾਂ ਕੁੱਕਰਾਂ ਜਿਹੀਆਂ ਹੁਣ ਉੱਗੀਆਂ, ਥੋੜ੍ਹਾ ਜਿਹਾ ਉੱਚਾ ਹੁੰਦਾ ਸੀ, ਮਿੱਟੀ ਖੁਰ ਖਰ ਗਈ ਆ ਕੁਛ। ਅਤੇ ਇੱਥੇ ਜਿਹੜੇ ਆਪਣੇ ਦਰਜੀਆਂ ਦੇ ਘਰ ਹੈਗੇ ਆ ਸਾਡੇ ਪਿੰਡ ਉਰਲੇ ਪਾਸੇ Dagru ਪਿੰਡ ਦੇ ਵਿੱਚ, ਇਹ ਸਾਰਾ ਪਾਸਾ ਇੱਧਰਲਾ ਜਿਹੜਾ ਘਰ ਲਿਪਣ ਵਾਸਤੇ ਮਿੱਟੀ ਇੱਧਰਲੇ ਪਾਸੇ ਬੈ ਬੈਠਦਾ ਸੀ, ਅਤੇ ਸਾਡੇ ਵਾਲੇ ਪਾਸੇ ਜਿਹੜੇ ਜਾਣੀ ਕਿ ਕੰਮਾਂ ਅਤੇ ਕਮਾਲ ਪੱਤੀ ਦਾ ਉਹ ਡਰੋਲੀ ਵਾਲੇ ਪਾਸੇ, ਉਹ ਬੀਬੀਆਂ ਇਸ ਪਾਸਿਓਂ ਅਤੇ ਜਾਂ ਉਹ ਪਰਲੇ ਪਾਸੇ ਕਿੱਧਰ ਮਕਾਨ ਬਣਿਆ ਉੱਧਰਲੇ ਪਾਸੇ ਉਹ ਮਿੱਟੀ ਲੈ ਕੇ ਜਾਂਦੇ ਹੁੰਦੇ ਸੀ। ਸਾਰਾ ਇੱਕ ਕਿਲੋਮੀਟਰ ਦੂਰ ਹੈ ਜੀ ਇਹ, ਘੱਟੋ ਘੱਟ ਇੱਕ ਕਿਲੋਮੀਟਰ ਸਿਰਾਂ ਦੇ ਉੱਤੇ ਹੀ ਮਿੱਟੀ ਲੈ ਕੇ ਜਾਣੀ ਇਹਨਾਂ ਨੇ। ਹੁਣ ਤਾਂ ਬਿਲਡਿੰਗਾਂ ਬਣ ਗਈਆਂ, ਕੁਛ ਬਿਲਡਿੰਗ ਨਹੀਂ ਸੀ ਹੁੰਦੀ। ਆ ਬਿਜਲੀ ਘਰ ਬਣ ਗਿਆ ਇੱਥੇ, ਬਿਜਲੀ ਘਰ ਕੁਛ ਨਹੀਂ ਸੀ ਹੁੰਦਾ। ਕੁਛ ਕੁ ਨਿਸ਼ਾਨੀਆਂ ਰਹਿ ਗਈਆਂ, ਬਸ ਇੱਕ ਪ- ਪਾਸਾ ਰਹਿ ਗਿਆ ਇਹਦਾ, ਬਾਕੀ ਤਿੰਨ ਪਾਸੇ ਅਲੋਪ ਹੋ ਗਏ ਆ।
ਅਤੇ ਜੇ ਹੁਣ ਗਰਮੀ ਬਹੁਤ ਜ਼ਿਆਦਾ ਆ, ਪਾਣੀ ਸੁੱਕਣ ਦੇ ਕਰੀਬ ਆਇਆ ਪਿਆ, ਪਰ ਇਹ ਕਾਫੀ ਜਦੋਂ ਭਰ ਜਾਂਦਾ ਫਿਰ ਇਹ ਛੱਪੜ ਦਾ ਰੂਪ ਧਾਰਨ ਕਰ ਲੈਂਦਾ। ਆਹ ਕਿਨਾਰੇ ਸਿਰਫ ਇੱਕ ਸਾਈਡ ਹੀ ਇਹਦੀ ਹੁਣ ਵੇਖਣ ਲਾਇਕ ਹੈ, ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ। ਬਾਕੀ ਇਹ ਤਿੰਨ ਜਿਹੜੀਆਂ ਸੀਗੀਆਂ ਉੱਚੀਆਂ ਉੱਚੀਆਂ ਧੜਾਂ ਸੀ ਮਿੱਟੀ ਦੀਆਂ, ਇਹ ਲੋਕਾਂ ਨੇ ਚੱਕ ਚੁੱਕ ਲਈਆਂ ਜਾਂ ਆਪਦੀਆਂ ਮਿੱਟੀਆਂ ਉੱਧਰ ਪਾ ਲਈ ਹੈਗੀ ਹੈ, ਭਰਤੀ ਭੁਰਤੀ ਪਾ ਲਈ ਹੈ। ਅਤੇ ਇੱਥੋਂ ਸਾਰਾ ਪਿੰਡ ਜਿਹੜਾ ਹੈਗਾ, ਅਸੀਂ ਨਿੱਕੇ ਨਿੱਕੇ ਹੁੰਦੇ ਸੀਗੇ, ਗਿਆਰਾਂ ਗਿਆਰਾਂ ਸਾਲ ਦਾ ਹੋਊਂਗਾ ਮੈਂ ਉਸ ਟਾਈਮ, ਹੁਣ ਤਾਂ ਮੇਰੀ ਇਕਾਹਠ ਸਾਲ ਦੀ ਉਮਰ ਹੈ, ਤੋਂ ਪੰਜਾਹ ਸਾਲ ਪਹਿਲਾਂ, ਉਦੋਂ ਵੀ ਪਹਿਲਾਂ ਦਾ ਇਹ ਜਿਹੜਾ ਹੈਗਾ ਸਾਰੇ ਪਿੰਡ ਦਾ ਜੋ ਰੀਤੀ ਰਿਵਾਜ ਸੀਗਾ, ਸਾਰੇ ਪਿੰਡ ਦੀਆਂ ਛੱਤਾਂ ਲਿਪਣੀਆਂ, ਘਰ ਲਿਪਣੇ, ਇਹ ਸਾਰੇ ਇੱਥੋਂ ਹੀ ਮਿੱਟੀ ਜਾਂਦੀ ਸੀ। ਅਤੇ ਅਸੀਂ ਸੋਚਦੇ ਹੁੰਦੇ ਸੀ ਵੀ ਐਂ ਮਿੱਟੀ ਨਿਕਲਦੀ ਰਹੀ ਤਾਂ ਬਹੁਤ ਡੂੰਘਾ ਜਾ ਵੜੂਗਾ, ਪਰ ਕੁਦਰਤ ਦਾ ਕਾਨੂੰਨ ਕੀ ਕਹਿੰਦਾ ਕਿ ਲੋਕਾਂ ਨੇ ਘਰ ਪੱਕੇ ਪਾ ਲਏ ਅਤੇ ਇਹ ਹੁਣ ਜਾਣੀ ਕਿ ਬੰਦ ਹੋਣ ਦੇ ਕਿਨਾਰੇ ਆਇਆ ਪਿਆ। ਜਿਹੜੀਆਂ ਵੀ ਬੀਬੀਆਂ ਇਸ ਛ- ਆਪਣਾ ਪੜਾਅ ਵਾਲੀ ਮਿੱਟੀ ਢੋਂਦੀਆਂ ਰਹੀਆਂ ਇਸ ਪਿੰਡ ਦੀਆਂ ਜਾਂ ਪਾਸੇ, ਬੜੀ ਰੌਣਕ ਲੱਗੀ ਹੁੰਦੀ ਸੀ ਜੀ ਇੱਥੇ। ਘੱਟੋ ਘੱਟ ਪੰਜਾਹ ਪੰਜਾਹ ਵੀ ਕਈ ਵਾਰ ਦੋਨੇ ਪਾਸੇ ਬੱਠਲ ਲੈ ਕੇ ਵਿੱਚ ਵੜ ਕੇ ਪਾਣੀ ਦੇ ਅਤੇ ਇੱਥੋਂ ਮਿੱਟੀ ਲੈ ਕੇ ਘਰ ਲਿਪਣ ਲੈ ਕੇ ਜਾਣਾ। ਇੱਕ ਕਿਲੋਮੀਟਰ ਸਿਰ 'ਤੇ ਇੱਕ ਬੱਠਲ 'ਚ ਕਿੰਨੀ ਕੁ ਆ ਜਾਂਦੀ ਹੈ ਕੜਾਹੀਏ ਦੇ ਵਿੱਚ ਮਿੱਟੀ। ਅਤੇ ਦਿਨ 'ਚ ਦੋ ਦੋ ਤਿੰਨ ਤਿੰਨ ਗੇੜੇ ਸਵੇਰੇ ਲਾਉਣੇ, ਦੋ ਤਿੰਨ ਤਿੰਨ ਗੇੜੇ ਸ਼ਾਮ ਨੂੰ ਲਾਉਣੇ। ਫਿਰ ਇੱਥੇ ਕਰੀਰ ਬਹੁਤ ਹੁੰਦੇ ਸੀਗੇ, ਹਜੇ ਵੀ ਹੈਗੇ ਆ, ਇਸ ਪਾਸੇ ਹੈਗੇ ਆ ਕਰੀਰ। ਅਤੇ ਇਸ ਕਰੀਰਾਂ ਦੇ ਤੋਂ ਡੇਲੇ ਤੋੜ ਕੇ ਅਚਾਰ ਚੂਰ ਪਾਉਣਾ। ਅਤੇ ਇਹ ਪੜਾਅ ਜਿਹੜਾ ਹੈਗਾ, ਇਹ ਅੰਗਰੇਜ਼ਾਂ ਦੇ ਟਾਈਮ ਦੀਆਂ ਜਿਹੜੀਆਂ ਫੌਜਾਂ ਸੀ ਇੱਥੇ ਪੜਾਅ ਕਰਦੀਆਂ ਸੀ, ਯਾਨੀ ਕਿ ਟਰਾਂਜੈਂਟ ਕਹਿ ਲਓ ਉਹਨਾਂ ਦਾ, ਟਰਾਂਜੈਂਟ ਸੀਗਾ ਅਤੇ ਇੱਥੇ ਪੜਾਅ ਕਰਦੀਆਂ ਸੀ। ਇਸ ਕਰਕੇ ਜਿਹੜਾ ਇਹ ਛੱਪੜ ਹੈ ਅਤੇ ਇਹਨੂੰ ਪੜਾਅ ਕਿਹਾ ਜਾਂਦਾ। ਇੱਥੇ ਉਹ ਪਾਣੀ ਪੂਣੀ ਦੀ ਕਿੱਲਤ ਹੋਊਗੀ ਪਹਿਲਾਂ, ਅਤੇ ਪਾਣੀ ਦੀ ਪੂਰਤੀ ਵਾਸਤੇ, ਕਿਉਂਕਿ ਬੋਰ ਬਾਰ ਤਾਂ ਹੁੰਦੇ ਨਹੀਂ ਸੀ ਘੋੜਿਆਂ ਘਾੜਿਆਂ ਨੂੰ ਪਾਣੀ ਪਿਆਉਣ ਵਾਸਤੇ। ਕੁਛ ਆ ਪਰਲੇ ਪਾਸਿਓਂ ਇੱਧਰੋਂ ਵੀ ਲੋਕਾਂ ਨੇ ਮਿੱਟੀਆਂ ਮੁੱਟੀਆਂ ਜਿਹੜੀਆਂ ਹੈਗੀਆਂ ਆ ਵੀ ਉਹ ਹਜੇ ਤੱਕ ਥੋੜ੍ਹੀ ਜਿਹੀ ਨਿਸ਼ਾਨੀਆਂ ਖੜ੍ਹੀਆਂ ਇੱਕ ਪਾਸੇ। ਆਉਣ ਵਾਲੇ ਸਮੇਂ ਵਿੱਚ ਇਹ ਵੀ ਨਹੀਂ ਰਹਿਣੀਆਂ, ਕਿਉਂਕਿ ਹੌਲੀ ਹੌਲੀ ਕੁਦਰਤ ਦਾ ਕਾਨੂੰਨ ਹੈ, ਪਰਿਵਰਤਨ ਆ ਜਾਂਦਾ। ਇਹਦੀ ਬੈਕ ਸਾਈਡ ਵਿਖਾ ਦਿੰਦਾ ਜੀ ਇੱਧਰਲੇ ਪਾਸਿਓਂ, ਸ਼ਾਇਦ ਤੁਹਾਨੂੰ ਯਾਦਾਂ ਆ ਜਾਣ ਪੁਰਾਣੀਆਂ ਜਿਹੜੀਆਂ ਬਚਪਨ ਦੀਆਂ, ਕਿਉਂਕਿ ਸਾਡੀਆਂ ਜਿਹੜੀਆਂ ਬਚਪਨ ਦੀਆਂ ਯਾਦਾਂ ਹੈ ਨਾ, ਅਤੇ ਇਹ ਸਾਨੂੰ ਜਿਉਂਦਾ ਰੱਖਦੀਆਂ। ਸਾਡਾ ਮੋਹ ਪਿਆਰ ਜਿਹੜਾ ਪੁਰਾਣੀ ਮਿੱਟੀ ਨਾਲ, ਪੁਰਾਣੇ ਕਲਚਰ ਨਾਲ ਪਿਆ ਹੈ, ਅਸੀਂ ਉਹਨੂੰ ਭੁਲਾ ਨਹੀਂ ਸਕਦੇ। ਆਹ ਦੇਖੋ ਜੀ, ਪੂਰਾ ਹਜੇ ਇੱਧਰਲੇ ਪਾਸਿਓਂ ਬਰਕਰਾਰ ਐਂ, ਇਹ ਤਿੰਨਾਂ ਪਾਸਿਆਂ ਤੋਂ ਹੁੰਦਾ ਸੀਗਾ। ਇਹ ਮਿੱਟੀ ਪਤਾ ਨਹੀਂ ਉਹਨੇ ਕਾਹਦੇ ਨਾਲ ਸਿੱਟੀ ਹੋਊਗੀ, ਕੜਾਹੀਆਂ ਬੱਠਲਾਂ ਨਾਲ ਹੀ ਸ਼ਾਇਦ ਇੰਨੇ ਇਹਨਾਂ ਨੇ ਧੜਾਂ ਬੰਨ੍ਹਤੀਆਂ। ਹੁਣ ਤਾਂ ਜੇ ਸੀ ਬੀ ਨਾਲ ਬੰਨ੍ਹਣੀਆਂ ਔਖੀਆਂ। ਹਾਂਜੀ, ਇਹ ਇਸ ਕਰਕੇ ਪਾਇਆ ਜਾ ਰਿਹਾ ਵੀ ਜਿਹੜੇ ਸਾਡੇ ਹਾਣੀ ਆ ਜਾਂ ਸਾਥੋਂ ਪਹਿਲਾਂ ਦੇ ਆ ਬਜ਼ੁਰਗ ਹਜੇ ਜਿਉਂਦੇ ਆ, ਅਤੇ ਉਹ ਉਹਨਾਂ ਦੀਆਂ ਯਾਦਾਂ ਤਾਜ਼ੀਆਂ ਹੋ ਜਾਣ ਵੀ ਹਜੇ ਵੀ ਤੁਹਾਡੇ ਹੱਥਾਂ ਦੀਆਂ ਨਿਸ਼ਾਨੀਆਂ ਜਿੱਥੋਂ ਮਿੱਟੀ ਢੋਂਦੇ ਰਹੇ ਆ ਅਤੇ ਇੱਥੇ ਬਰਕਰਾਰ ਹੈ। ਚੰਗਾ ਜੀ, ਵੀਡੀਓ ਵੱਧ ਹੋ ਰਹੀ ਹੈ। ਇਹ ਜੋ ਕਲਚਰ ਆ ਪੁਰਾਣਾ, ਅਤੇ ਮੁਬਾਰਕ ਹੋਵੇ ਚੜ੍ਹਦੇ ਲਹਿੰਦੇ ਪੰਜਾਬ ਵਾਲਿਆਂ ਨੂੰ, ਜਿਹੜੇ ਇੱਥੋਂ ਮਾਈਗ੍ਰੇਟ ਕਰਕੇ ਗਏ ਆ, ਉਹਨਾਂ ਦੇ ਟਾਈਮ ਦਾ ਹੈਗਾ ਇਹ।
ਕਾਫੀ ਪੁਰਾਣਾ ਹੈ। ਜਿਹੜੇ ਇੱਥੋਂ ਮਾਈਗ੍ਰੇਟ ਕਰਕੇ ਗਏ ਆ Moga ਜ਼ਿਲ੍ਹਾ, ਪਿੰਡ Dagru, ਤੇ ਹੋ ਸਕਦਾ ਉਹਨਾਂ ਨੂੰ ਵੀ ਯਾਦਾਂ ਆ ਜਾਣ ਆਪਦੀਆਂ ਪੁਰਾਣੀਆਂ। ਪੁਰਾਣੀ ਯਾਦਾਂ ਕਦੇ ਭੁੱਲਦੀਆਂ ਨਹੀਂ ਜ਼ਿੰਦਗੀ ਦੇ ਵਿੱਚ, ਜੋ ਵਾਪਰਿਆ ਹੁੰਦਾ ਜਾਂ ਆਪਾਂ ਕੀਤਾ ਹੁੰਦਾ। ਇਹ ਉਹੀ ਛੱਪੜ ਹੈ ਜਿੱਥੋਂ ਸਾਰਾ ਪਿੰਡ ਮਿੱਟੀ ਲੈ ਕੇ ਕੱਚੇ ਕੋਠੇ ਆਪਦੇ ਲਿਪਦਾ ਰਿਹਾ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।